ਨਮਸਕਾਰ ਦੋਸਤੋ, Ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ।
ਅੱਜ ਅੰਬਰ ਰੋ ਰਿਹਾ ਸੀ। ਬਾਹਰ ਜ਼ੋਰਾਂ ਦੀ ਬਾਰਿਸ਼ ਹੋ ਰਹੀ ਸੀ, ਪਰ ਰਾਜ ਦੇ ਚਿਹਰੇ ਤੇ ਅਜਿਹੀ ਮੁਸਕਾਨ ਸੀ ਜੋ ਪਿਛਲੇ 7 ਸਾਲਾਂ ਵਿੱਚ ਕਦੇ ਨਹੀਂ ਆਈ। ਡਾਕਟਰਾਂ ਨੇ ਸਾਲਾਂ ਪਹਿਲਾਂ ਕਹਿ ਦਿੱਤਾ ਸੀ ਕਿ ਰਾਜ ਕਦੇ ਪਿਓ ਨਹੀਂ ਬਣ ਸਕਦਾ, ਪਰ ਕੱਲ੍ਹ ਸਿਮਰਨ ਨੇ ਦੱਸਿਆ ਕਿ ਉਹ ਗਰਭਵਤੀ ਹੈ। ਰਾਜ ਨੂੰ ਲੱਗਾ ਜਿਵੇਂ ਰੱਬ ਨੇ ਕੋਈ ਚਮਤਕਾਰ ਕੀਤਾ ਹੈ। ਉਸਨੇ ਸੋਚਿਆ, ਡਾਕਟਰ ਝੂਠੇ ਹੋ ਸਕਦੇ ਨੇ, ਪਰ ਮੇਰੀ ਸਿਮਰਨ ਦਾ ਪਿਆਰ ਸੱਚਾ ਹੈ। ਉਹ ਬਾਜ਼ਾਰ ਗਿਆ ਤੇ ਆਉਣ ਵਾਲੇ ਬੱਚੇ ਲਈ ਨਿੱਕੇ-ਨਿੱਕੇ ਲਾਲ ਰੰਗ ਦੇ ਬੂਟ ਖਰੀਦੇ। ਉਹ ਸੋਚ ਰਿਹਾ ਸੀ ਕਿ ਕਿਵੇਂ ਉਹ ਸਿਮਰਨ ਦੇ ਪੈਰਾਂ ਵਿੱਚ ਡਿੱਗ ਕੇ ਉਸ ਦਾ ਸ਼ੁਕਰੀਆ ਕਰੇਗਾ। ਰਾਜ ਭਿੱਜਿਆ ਹੋਇਆ ਘਰ ਪਹੁੰਚਿਆ। ਬਿਜਲੀ ਕੜਕ ਰਹੀ ਸੀ। ਉਸਨੇ ਸੋਚਿਆ ਕਿ ਚੁੱਪਚਾਪ ਅੰਦਰ ਜਾ ਕੇ ਸਿਮਰਨ ਨੂੰ ਜੱਫੀ ਪਾ ਲਵੇਗਾ। ਜਦੋਂ ਬੈੱਡਰੂਮ ਦੇ ਦਰਵਾਜ਼ੇ ਕੋਲ ਪਹੁੰਚਿਆ ਤਾਂ ਦਰਵਾਜ਼ਾ ਥੋੜ੍ਹਾ ਖੁੱਲ੍ਹਾ ਸੀ। ਅੰਦਰ ਮੋਮਬੱਤੀਆਂ ਜਗ ਰਹੀਆਂ ਸਨ। ਸਿਮਰਨ ਬੈੱਡ ਤੇ ਬੈਠੀ ਸੀ ਤੇ ਸਾਹਮਣੇ ਰਾਜ ਦਾ ਸਭ ਤੋਂ ਪੱਕਾ ਯਾਰ ਅਮਨ ਖੜ੍ਹਾ ਸੀ। ਸਿਮਰਨ ਹੱਸ ਕੇ ਕਹਿ ਰਹੀ ਸੀ, ਅਮਨ, ਤੂੰ ਡਰਦਾ ਕਿਉਂ ਹੈ? ਰਾਜ ਨੂੰ ਕਦੇ ਪਤਾ ਨਹੀਂ ਲੱਗਣਾ। ਡਾਕਟਰਾਂ ਨੇ ਉਸ ਨੂੰ ਕਿਹਾ ਸੀ ਉਹ ਬਾਪ ਨਹੀਂ ਬਣ ਸਕਦਾ, ਪਰ ਮੈਂ ਉਸ ਨੂੰ ਯਕੀਨ ਦਿਵਾ ਦਿੱਤਾ ਹੈ ਕਿ ਇਹ ਰੱਬ ਦਾ ਚਮਤਕਾਰ ਹੈ। ਉਹ ਪਾਗਲ ਖੁਸ਼ੀ ਨਾਲ ਨੱਚ ਰਿਹਾ ਹੈ। ਅਮਨ ਨੇ ਸ਼ਰਾਬ ਦਾ ਗਲਾਸ ਚੁੱਕਦਿਆਂ ਕਿਹਾ, ਪਰ ਯਾਰ, ਇਹ ਬੱਚਾ ਤੇ ਮੇਰਾ ਏ। ਕੱਲ੍ਹ ਨੂੰ ਜੇ ਉਹਦੀ ਸ਼ਕਲ ਰਾਜ ਨਾਲ ਨਾ ਮਿਲੀ ਤਾਂ? ਸਿਮਰਨ ਨੇ ਜੋ ਜਵਾਬ ਦਿੱਤਾ, ਉਸਨੇ ਰਾਜ ਨੂੰ ਜਿਉਂਦੇ ਜੀ ਕਬਰ ਵਿੱਚ ਪਾ ਦਿੱਤਾ। ਕਿਹੜੀ ਸ਼ਕਲ? ਰਾਜ ਕੋਲ ਸਿਰਫ ਪੈਸਾ ਏ, ਅਕਲ ਨਹੀਂ। ਉਹ ਸਾਰੀ ਉਮਰ ਤੇਰੇ ਖੂਨ ਨੂੰ ਪਾਲੇਗਾ, ਉਸ ਨੂੰ ਆਪਣਾ ਨਾਮ ਦੇਵੇਗਾ, ਜਾਇਦਾਦ ਦੇਵੇਗਾ ਤੇ ਅਸੀਂ ਦੋਵੇਂ ਉਸ ਦੇ ਪੈਸੇ ਤੇ ਐਸ਼ ਕਰਾਂਗੇ। ਉਹ ਸਿਰਫ ਇੱਕ ATM machine ਹੈ ਸਾਡੇ ਲਈ, ਹੋਰ ਕੁਝ ਨਹੀਂ। ਰਾਜ ਦੇ ਹੱਥੋਂ ਨਿੱਕੇ ਜਿਹੇ ਲਾਲ ਬੂਟ ਦਰਵਾਜ਼ੇ ਦੇ ਬਾਹਰ ਹੀ ਡਿੱਗ ਪਏ। ਉਸ ਨੂੰ ਆਪਣੀ ਮਰਦਾਨਗੀ, ਆਪਣੇ ਪਿਆਰ ਤੇ ਆਪਣੇ ਵਜੂਦ ਤੇ ਘਿਣ ਆਉਣ ਲੱਗੀ। ਜਿਸ ਔਰਤ ਨੂੰ ਉਸਨੇ ਪੂਜਿਆ ਸੀ, ਉਹ ਅੰਦਰ ਉਸ ਦੀ ਬੇਵਸੀ ਦਾ ਮਜ਼ਾਕ ਉਡਾ ਰਹੀ ਸੀ। ਰਾਜ ਅੰਦਰ ਨਹੀਂ ਗਿਆ, ਉਲਟੇ ਪੈਰੀਂ ਵਾਪਸ ਮੁੜ ਗਿਆ। ਬਾਰਿਸ਼ ਵਿੱਚ ਉਸ ਦੇ ਹੰਝੂ ਕਿਸੇ ਨੂੰ ਨਜ਼ਰ ਨਹੀਂ ਆ ਰਹੇ ਸਨ। ਉਹ ਆਪਣੀ ਗੱਡੀ ਵਿੱਚ ਬੈਠਾ ਤੇ ਇੱਕ ਵੀਡੀਓ ਰਿਕਾਰਡ ਕੀਤੀ। ਅਗਲੀ ਸਵੇਰ ਪੁਲਿਸ ਸਿਮਰਨ ਦੇ ਘਰ ਆਈ। ਰਾਜ ਦੀ ਲਾਸ਼ ਸ਼ਹਿਰ ਤੋਂ ਦੂਰ ਇੱਕ ਸੁੰਨਸਾਨ ਜਗ੍ਹਾ ਤੇ ਮਿਲੀ ਸੀ। ਉਸਨੇ ਜ਼ਹਿਰ ਖਾ ਲਿਆ ਸੀ। ਪੁਲਿਸ ਨੇ ਸਿਮਰਨ ਨੂੰ ਰਾਜ ਦਾ ਮੋਬਾਈਲ ਫੜਾਇਆ, ਜਿਸ ਵਿੱਚ ਇੱਕ ਆਖਰੀ ਵੀਡੀਓ ਸੀ। ਸਿਮਰਨ ਨੇ ਕੰਬਦੇ ਹੱਥਾਂ ਨਾਲ ਵੀਡੀਓ ਚਲਾਈ। ਰਾਜ ਦੀਆਂ ਅੱਖਾਂ ਲਾਲ ਸਨ। ਉਹ ਕੈਮਰੇ ਵੱਲ ਦੇਖ ਕੇ ਬੋਲਿਆ, ਸਿਮਰਨ, ਮੁਬਾਰਕ ਹੋਵੇ, ਤੂੰ ਜਿੱਤ ਗਈ। ਮੈਂ ਸੋਚਿਆ ਸੀ ਮੈਂ ਬਾਪ ਬਣਨ ਵਾਲਾ, ਪਰ ਮੈਨੂੰ ਨਹੀਂ ਪਤਾ ਸੀ ਮੈਂ ਸਿਰਫ ਇੱਕ ਖਿਡੌਣਾ ਬਣਨ ਵਾਲਾ।
ਤੂੰ ਮੇਰੀ ਕਮੀ ਦਾ ਮਜ਼ਾਕ ਉਡਾਇਆ। ਠੀਕ ਹੈ, ਮੈਂ ਬਾਪ ਨਹੀਂ ਬਣ ਸਕਦਾ ਸੀ, ਪਰ ਮੈਂ ਇੱਕ ਚੰਗਾ ਪਤੀ ਤੇ ਇੱਕ ਵਫ਼ਾਦਾਰ ਦੋਸਤ ਜ਼ਰੂਰ ਸੀ। ਅਮਨ, ਯਾਰਾ, ਤੈਨੂੰ ਮੇਰੀ ਦੌਲਤ ਚਾਹੀਦੀ ਸੀ ਨਾ, ਲੈ ਲਵੋ ਸਭ ਕੁਝ। ਮੈਂ ਤੁਹਾਡੇ ਰਸਤੇ ਤੋਂ ਹਟ ਰਿਹਾ ਹਾਂ। ਫਿਰ ਰਾਜ ਨੇ ਕੈਮਰੇ ਦੇ ਸਾਹਮਣੇ ਉਹ ਨਿੱਕੇ ਲਾਲ ਬੂਟ ਚੱਕੇ ਤੇ ਰੋਂਦੇ ਹੋਏ ਕਿਹਾ, ਮੈਂ ਇਹ ਬੂਟ ਤੇਰੇ ਬੱਚੇ ਲਈ ਲਿਆਇਆ ਸੀ। ਇਸ ਨੂੰ ਸਾਂਭ ਕੇ ਰੱਖੀਂ। ਜਦੋਂ ਵੱਡਾ ਹੋਵੇਗਾ, ਉਸ ਨੂੰ ਦੱਸੀਂ ਕਿ ਇੱਕ ਪਾਗਲ ਸੀ ਜੋ ਉਸ ਨੂੰ ਜਨਮ ਤੋਂ ਪਹਿਲਾਂ ਵੀ ਆਪਣੀ ਜਾਨ ਤੋਂ ਵੱਧ ਪਿਆਰ ਕਰਦਾ ਸੀ, ਭਾਵੇਂ ਉਹਦਾ ਖੂਨ ਨਹੀਂ ਸੀ। ਅਲਵਿਦਾ। ਵੀਡੀਓ ਬੰਦ ਹੋ ਗਈ। ਸਿਮਰਨ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਅਮਨ ਸਿਰ ਫੜ ਕੇ ਬੈਠ ਗਿਆ। ਘਰ ਦੇ ਬਾਹਰ ਰਾਜ ਦੀ ਲਾਸ਼ ਪਈ ਸੀ ਤੇ ਦਰਵਾਜ਼ੇ ਤੇ ਉਹ ਲਾਲ ਬੂਟ ਪਏ ਸਨ ਜੋ ਹੁਣ ਕਦੇ ਨਹੀਂ ਪਾਏ ਜਾਣਗੇ। ਸਿਮਰਨ ਅੱਜ ਵਿਧਵਾ ਨਹੀਂ ਹੋਈ ਸੀ, ਅੱਜ ਉਹ ਪੂਰੀ ਤਰ੍ਹਾਂ ਅਨਾਥ ਹੋ ਗਈ ਸੀ, ਕਿਉਂਕਿ ਦੁਨੀਆ ਵਿੱਚ ਉਸ ਨੂੰ ਰਾਜ ਵਰਗਾ ਪਿਆਰ ਕਰਨ ਵਾਲਾ ਹੁਣ ਕੋਈ ਨਹੀਂ ਸੀ ਬਚਿਆ।
ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।